ਤਮਾਸ਼ਾ ਕੀ ਸਚਾਈ ਬਾਦਸ਼ਾਹ, ਜਗਤ ਤਮਾਸ਼ਾ ਕੀ ਸਚਾਈ ਬਾਦਸ਼ਾਹ, ਤੇਰੀ ਕੋਈ ਜਾਣਦਾ। ਭਾਵੇਂ ਲਗਾਈ ਦੇ ਸਜਾਈ ਬਾਦਸ਼ਾਹ, ਕੋਈ ਨੀ ਤੇਰੇ ਹੱਥ ਦਾ।
ਉਹ ਸੱਜਣ ਤੇ ਕੌਣ ਸਾਡਾ ਉਧਾਰਿਆ, ਛੋੜੇ ਤਰਾਰ ਹੈ, ਤੇਰਾ ਜੱਸ ਗਾਉਣ ਲਈ ਜਨਮ ਧਾਰਿਆ, ਨਾ ਕੋਈ ਹੋਰ ਕਾਰ ਹੈ।
ਓਏ ਰੰਗ ਵੇਖੇ ਬਾਬਾ ਨੰਦ ਵਾਲੇ ਨੇ ਤੇਰੇ ਰੰਗੀ ਬੋਲ ਕੇ, ਰਹਿੰਦੇ ਵੀ ਸਵਾਸ, ਰਹਿੰਦੇ ਵੀ ਸਵਾਸ ਤੇਰੇ ਲੇਖੇ ਲਾਣੇ ਨੇ, ਬਾਣੀ ਨਾ ਭੁੱਲ ਕੇ।
ਤੇਰੇ ਸਦਕਾ ਹੀ ਸਾਡਾ ਸਤਿਕਾਰ ਹੈ, ਬੈਠਾ ਪਾਰ ਹੈ, ਤੇਰਾ ਜੱਸ ਗਾਉਣ ਲਈ ਜਨਮ ਧਾਰਿਆ, ਨਾ ਕੋਈ ਹੋਰ ਕਾਰ ਹੈ, ਤੇਰਾ ਜੱਸ ਗਾਉਣ ਲਈ ਜਨਮ ਧਾਰਿਆ, ਨਾ ਕੋਈ ਹੋਰ ਕਾਰ ਹੈ।
ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਣ ਕਾ ਇਹ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਸੋ ਦਿਹਾੜੇ ਉਹਨਾਂ ਦੇ ਮਨਾਏ ਜਾਂਦੇ ਆ ਜਿਹੜੇ ਇਸ ਧਰਤੀ ਤੇ ਆਣ ਕੇ ਕੁਝ ਪਰਉਪਕਾਰ ਕਰਦੇ ਆ, ਕੁਝ ਭੁੱਲੀ ਭਟਕੀ ਹੋਈ ਜਨਤਾ ਨੂੰ ਸਿੱਧੇ ਰਸਤੇ ਤੇ ਪਾਉਂਦੇ ਆ। ਐਸੀਆਂ ਮਹਾਨ ਬਖਸ਼ਿਸ਼ਾਂ ਨੂੰ ਪ੍ਰਾਪਤ ਕਰਨ ਵਾਲੇ ਬ੍ਰਹਮ ਗਿਆਨੀ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ, ਇਹਨਾਂ ਦੇ ਸੱਚਖੰਡ ਗਮਨ ਕਰਨ ਦੇ ਸਲਾਨਾ ਜੋੜ ਮੇਲੇ ਦੀ ਹਾਜ਼ਰੀ ਲਵਾ ਰਹੇ ਗੁਰੂ Khalsa ਜੀਓ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਸੀਸ ਝੁਕਾਓ, ਆਪਣੀ ਅਤੇ ਦਾਸਰਿਆਂ ਦੀ ਹਾਜ਼ਰੀ ਲਵਾਉਂਦੇ ਹੋਏ ਗੱਜ ਕੇ ਆਖੋ ਜੀ,
Waheguru ਜੀ ਕਾ Khalsa, Waheguru ਜੀ ਕੀ ਫਤਿਹ।
ਗੁਰਬਾਣੀ ਦੇ ਅੰਦਰ ਸੱਚੇ ਪਾਤਸ਼ਾਹ ਬਚਨ ਕਰਦੇ ਹੈ, ਆਇਆ ਤਾਂ ਕਾ ਸਫਲ ਹੈ ਜੋ ਪਰਉਪਕਾਰੀ ਹੋਏ। ਜਿਹੜੇ ਪਰਉਪਕਾਰ ਕਮਾਉਂਦੇ ਹੈ, ਦੁੱਖ ਸਹੈ ਸਿਰ ਆਪਣੇ ਸੁਖਦਾਈ ਸਭ ਕੋਏ। ਦੁਨੀਆ ਦੇ ਲੋਕਾਂ ਨੂੰ ਸੁੱਖ ਪ੍ਰਦਾਨ ਕਰਾਉਂਦੇ ਹਨ, ਕਰਦੇ ਨੇ, ਉਹਨਾਂ ਦਾ ਆਇਆ ਇਸ ਦੁਨੀਆ ਤੇ ਧੰਨ ਗਿਣਿਆ ਜਾਂਦਾ ਹੈ। ਧੰਨ ਬਾਬਾ ਬਿਧੀ ਚੰਦ ਸਾਹਿਬ ਜੀ, ਜਿਵੇਂ ਸਾਡੇ ਤੋਂ ਪਹਿਲਾਂ ਆਪ ਜੀ ਨੇ ਮਹਾਨ ਵਿਦਵਾਨਾਂ ਦੇ ਪਾਸੋਂ Katha ਕਹਾਣੀਆਂ ਸਰਵਣ ਕੀਤੀਆਂ ਹੈ, ਜਿਨ੍ਹਾਂ ਨੇ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਜੀਵਨ ਦੇ ਬਾਬਤ ਆਪ ਜੀ ਦੇ ਨਾਲ ਬਚਨ ਸਾਂਝੇ ਕੀਤੇ। ਧੰਨ ਬਾਬਾ ਬਿਧੀ ਚੰਦ ਸਾਹਿਬ ਜੀ ਜਦੋਂ ਭਾਈ ਅਦਲੀ ਜੀ ਦੇ ਪਾਸ ਆਉਂਦੇ ਹੈ, Guru ਨਾਨਕ ਸਾਹਿਬ ਜੀ ਦੇ ਘਰ ਦੇ ਨਾਲ ਐਸੀ ਲਿਵ ਜੁੜ ਜਾਂਦੀ ਹੈ ਜੋ ਆਪਣਾ ਸਾਰਾ ਹੀ ਜੀਵਨ ਗੁਰਸਿੱਖੀ ਦੇ ਪ੍ਰਚਾਰ ਪ੍ਰਸਾਰ ਹਿੱਤ ਔਰ ਧੰਨ ਛੇਵੇਂ ਪਾਤਸ਼ਾਹ Guru ਅਰਜਨ ਦੇਵ ਸਾਹਿਬ ਜੀ ਔਰ ਛੇਵੇਂ ਪਾਤਸ਼ਾਹ ਦੇ ਚਰਨਾਂ ਵਿੱਚ ਰਹਿ ਕੇ ਗੁਜ਼ਾਰਨ ਕਰਦੇ ਹੈ। ਬਾਬਾ ਬਿਧੀ ਚੰਦ ਸਾਹਿਬ ਜੀ ਨੇ ਜਿਹੜੀਆਂ ਸੇਵਾਵਾਂ Guru ਘਰ ਦੇ ਵਿੱਚ ਰਹਿ ਕੇ ਕੀਤੀਆਂ ਹਨ, ਔਰ ਜਿਵੇਂ ਬਾਬਾ ਬਿਧੀ ਚੰਦ ਸਾਹਿਬ ਜੀ ਨੇ ਪਿੰਡ ਛੀਨੀਆਂ ਦੇ ਅੰਦਰ ਜਨਮ ਲੈ ਕੇ ਕਿਵੇਂ Guru ਘਰ ਵਿੱਚ ਆਏ, ਕਿਹੜੀਆਂ ਕਿਹੜੀਆਂ ਸੇਵਾਵਾਂ ਕੀਤੀਆਂ, ਕਿਹੜੇ ਕਿਹੜੇ ਮਾਣ Guru ਘਰ ਦੇ ਵਿੱਚ ਉਹਨਾਂ ਨੂੰ ਪ੍ਰਾਪਤ ਹੋਏ, ਬਾਬਾ ਜੀ ਦੇ ਅਵਤਾਰ ਤੋਂ ਲੈ ਕੇ ਸੱਚਖੰਡ ਗਮਨ ਕਰਨ ਤੱਕ ਦੀ ਕਵਿਤਾ ਦਲ ਪੰਥ ਦਾ ਹਜ਼ੂਰੀ ਕਵੀਸ਼ਰ ਜਗਤਾਰ ਜੀ ਨੂੰ ਇਨ ਸਰਵਣ ਕਰੋ।
ਬਾਬਾ ਬਿਧੀ ਚੰਦ ਜੀ ਜੱਟ ਸਿੱਖ ਪਿੰਡ ਛੀਨਿਆਂ ਦਾ, ਬਾਬਾ ਬਿਧੀ ਚੰਦ ਜੀ ਜੱਟ ਸਿੱਖ ਗੜਸ਼ੀਲਿਆਂ ਦਾ।
ਉਹ ਬਾਪੂ ਵਸਣ ਦੇਵਾ ਮਾਤਾ ਸਮਰੀ ਜਾਏ, ਬਾਪੂ ਵਸਣ ਦੇਵਾ ਮਾਤਾ ਸਮਰੀ ਜਾਏ।
ਸੋਹਣਾ ਛੱਤ ਵੀ ਲੱਖ ਬਰੂ ਸੋਹਣੇ ਬਾਬਿਆਂ ਦਾ, ਸੋਹਣਾ ਛੱਤ ਵੀ ਲੱਖ ਬਰੂ ਸੋਹਣੇ ਬਾਬਿਆਂ ਦਾ।
ਉਹ ਚਿਰ ਅੰਗ ਜਿਸ ਨੂੰ ਰੱਬ ਆਪ ਸੀ ਲਾਏ, ਚਿਰ ਅੰਗ ਜਿਸ ਨੂੰ ਰੱਬ ਆਪ ਸੀ ਲਾਏ।
ਭਾਈ ਅਗਲੀ ਜੀ ਨੇ ਦੱਸਦਾ ਮਾਰਗ ਸਿੱਖੀ ਦਾ, ਭਾਈ ਅਗਲੀ ਜੀ ਨੇ ਦੱਸਦਾ ਮਾਰਗ ਸਿੱਖੀ ਦਾ।
ਉਹ ਛੱਡ ਕੁਰੀਤੀਆਂ ਤਾਈਂ ਗੁਰੇ ਅਰਜਨ ਕੋਲੇ ਆਏ, ਛੱਡ ਕੁਰੀਤੀਆਂ ਤਾਈਂ ਗੁਰੇ ਅਰਜਨ ਕੋਲੇ ਆਏ।
ਮੰਨਿਆ ਹੁਕਮ ਤੇ ਸੇਵਾ ਕੀਤੀ ਛੇਵੇਂ ਸਤਿਗੁਰ ਦੀ, ਮੰਨਿਆ ਹੁਕਮ ਤੇ ਸੇਵਾ ਕੀਤੀ ਛੇਵੇਂ ਸਤਿਗੁਰ ਦੀ।
ਉਹ ਤਾਈਓ ਬਿਧੀ ਚੰਦ ਜੀ ਛੇਵੇਂ ਗੁਰ ਨੂੰ ਪਾਏ, ਤਾਈਓ ਬਿਧੀ ਚੰਦ ਜੀ ਛੇਵੇਂ ਗੁਰ ਨੂੰ ਪਾਏ।
ਬਾਣਾ ਕਸੇਰਾ ਕਾਈ ਕੱਢਿਆ ਪਹਿਲਾ ਘੋੜਾ ਸੀ, ਬਾਣਾ ਕਸੇਰਾ ਕਾਈ ਕੱਢਿਆ ਪਹਿਲਾ ਘੋੜਾ ਸੀ।
ਉਹ ਦੂਜਾ ਲਾ ਕੇ ਸੱਚੇ ਡੇਰੇ ਕੱਢ ਲਿਆਏ, ਦੂਜਾ ਲਾ ਕੇ ਸੱਚੇ ਡੇਰੇ ਕੱਢ ਲਿਆਏ।
ਭਲਿਆ ਛੇਵੇਂ ਗੁਰ ਨੇ ਲਿਆਉ ਜੀ ਖੋਏ ਦਸ਼ਾਲਿਆਂ ਨੂੰ, ਭਲਿਆ ਛੇਵੇਂ ਗੁਰ ਨੇ ਲਿਆਉ ਜੀ ਖੋਏ ਦਸ਼ਾਲਿਆਂ ਨੂੰ।
ਉਹ ਮੁਖੋਂ ਬਿਧੀ ਚੰਦ ਨੇ ਸੱਤ ਸੀ ਬਚਨ ਲਾਏ, ਮੁਖੋਂ ਬਿਧੀ ਚੰਦ ਨੇ ਸੱਤ ਸੀ ਬਚਨ ਲਾਏ।
ਕੱਲੇ ਦਸ਼ਾਲੇ ਤੇ ਹੋਏ ਘੇਰਾ ਪੈ ਗਿਆ ਪੱਟੀ ਨੂੰ, ਕੱਲੇ ਦਸ਼ਾਲੇ ਤੇ ਹੋਏ ਘੇਰਾ ਪੈ ਗਿਆ ਪੱਟੀ ਨੂੰ।
ਉਹ ਮਾਰ ਚੌਂਕੜਾ ਉਸ ਭੱਠ ਵਿੱਚ ਸੀ ਲਾਏ, ਮਾਰ ਚੌਂਕੜਾ ਉਸ ਭੱਠ ਵਿੱਚ ਸੀ ਲਾਏ।
ਆ ਗਿਆ ਛੇਵੇਂ ਗੁਰ ਤੋਂ ਸਿੱਧ Guru ਦਾ ਭੇਜਿਆ ਜੋ, ਆ ਗਿਆ ਛੇਵੇਂ ਗੁਰ ਤੋਂ ਸਿੱਧ Guru ਦਾ ਭੇਜਿਆ ਜੋ।
ਉਹ ਹੱਥੀ ਛੇਵੇਂ ਗੁਰ ਨੇ ਚੁੱਲ ਛਾਤੀ ਲਗਾਏ, ਹੱਥੀ ਛੇਵੇਂ ਗੁਰ ਨੇ ਚੁੱਲ ਛਾਤੀ ਲਗਾਏ।
ਓ ਬਾਬਾ ਬਿਧੀ ਚੰਦ ਤੋਂ ਗੁਰ ਕਾ ਸੀਨਾ ਹੋ ਗਿਆ ਏ, ਬਾਬਾ ਬਿਧੀ ਚੰਦ ਤੋਂ ਗੁਰ ਕਾ ਸੀਨਾ ਹੋ ਗਿਆ ਏ, ਹੋ ਗਿਆ ਏ।
ਨਹੀਂ, ਇੱਕ ਵਾਰ YouTube ਤੇ ਸਰਚ ਮਾਰੋ History of Sikhi T V, ਹਾਂ, History of Sikhi T V.
ਬਾਬਾ Bidhi Chand ਤੋਂ ਗੁਰ ਕਾ ਸੀਨਾ ਹੋ ਗਿਆ ਏ।
ਆਹੋ। YouTube ਤੇ ਸਰਚ ਮਾਰ ਕੇ ਦੇਖੋ, ਵੀਡੀਓ ਚਾਹੀਦੀ ਆਉਣਗੇ ਤੁਹਾਨੂੰ।
ਉਹ ਛੇਵੇਂ ਗੁਰ ਨੇ ਮੁਖੋਂ ਬਚਨ ਸੀ ਅੱਜ ਫਰਮਾਏ, ਛੇਵੇਂ ਗੁਰ ਨੇ ਮੁਖੋਂ ਬਚਨ ਸੀ ਅੱਜ ਫਰਮਾਏ।
ਚਾਰੇ ਜਗਾੜੀਆਂ ਬਣ ਕੇ ਜੇਤੂ ਸੂਰ, ਚਾਰੇ ਜੰਗਾਂ ਲੜੀਆਂ ਬਣ ਕੇ ਹਿੰਦੂ ਸੂਰਮੇ।
ਤਾਈਓ ਛੇਵੇਂ ਗੁਰ ਨੇ ਚੁੱਕ ਛਾਤੀ ਨਾਲ ਲਾਏ, ਤਾਈਓ ਛੇਵੇਂ ਗੁਰ ਨੇ ਚੁੱਕ ਛਾਤੀ ਨਾਲ ਲਾਏ।
ਅੱਜ ਤੋਂ ਰੂਪ Guru ਦਾ ਹੋ ਗਿਆ ਸੀਨਾ ਸਤਿਗੁਰ ਦਾ, ਅੱਜ ਤੋਂ ਰੂਪ Guru ਦਾ ਹੋ ਗਿਆ ਸੀਨਾ ਸਤਿਗੁਰ ਦਾ।
ਉਹ ਜਿਹੜਾ ਮੰਨੇ ਨਾ ਇਹਨੂੰ ਸਿੱਖੀ ਮੂਲ ਨਿਭਾਏ, ਜਿਹੜਾ ਮੰਨੇ ਨਾ ਇਹਨੂੰ ਸਿੱਖੀ ਮੂਲ ਨਿਭਾਏ।
ਨਿਸ਼ਾਨਾ ਨਗਾਰੇ ਦੇ ਕੇ ਤੋਰਿਆ ਛੇਵੇਂ ਸਤਿਗੁਰ ਨੇ, ਨਿਸ਼ਾਨਾ ਨਗਾਰੇ ਦੇ ਕੇ ਤੋਰਿਆ ਛੇਵੇਂ ਸਤਿਗੁਰ ਨੇ।
ਉਹ ਕਰ ਪ੍ਰਚਾਰ ਸਿੱਖੀ ਦਾ Guru ਇੰਜ ਫਰਮਾਏ, ਕਰ ਪ੍ਰਚਾਰ ਸਿੱਖੀ ਦਾ Guru ਇੰਜ ਫਰਮਾਏ।
ਅੰਤ ਮੇਰਾ ਪੁੱਜ ਕੇ ਸੁੰਦਰ ਸ਼ਾਹ ਸਿੰਘ ਤੇਰੇ ਪਿਆਰੇ ਤੋਂ, ਅੰਤ ਮੇਰਾ ਪੁੱਜ ਕੇ ਸੁੰਦਰ ਸ਼ਾਹ ਸਿੰਘ ਤੇਰੇ ਪਿਆਰੇ ਤੋਂ।
ਉਹ ਕੀਤਾ ਬਚਨ ਸੀ ਪੂਰਾ ਬਚਨ ਨੇ ਬਲੀ ਕਹਾਏ, ਕੀਤਾ ਬਚਨ ਸੀ ਪੂਰਾ ਬਚਨ ਨੇ ਬਲੀ ਕਹਾਏ।
ਜੋਤੀ ਵਿੱਚ ਜੋਤ ਸੀ ਸਮਾਈ ਬਿਧੀ ਚੰਦ ਪਿਆਰੇ ਦੀ, ਜੋਤੀ ਵਿੱਚ ਜੋਤ ਸੀ ਸਮਾਈ ਬਿਧੀ ਚੰਦ ਪਿਆਰੇ ਦੀ।
ਉਹ ਤੁਰ ਗਏ ਸੱਚਖੰਡ ਨੂੰ ਸੰਗਤਾਂ ਨੀਰ ਵਹਾਏ, ਤੁਰ ਗਏ ਸੱਚਖੰਡ ਨੂੰ ਸੰਗਤਾਂ ਨੀਰ ਵਹਾਏ।
ਓ ਵਾਲਾਂ ਲਿਖ ਵਰਿਆਈਆਂ ਤਾਈ ਗਾਉਂਦਾ ਤੇਰੀਆਂ ਏ, ਵਾਲਾਂ ਲਿਖ ਵਰਿਆਈਆਂ ਤਾਈ ਗਾਉਂਦਾ ਤੇਰੀਆਂ, ਵਾਲਾਂ ਲਿਖ ਵਰਿਆਈਆਂ ਤਾਈ ਗਾਉਂਦਾ ਤੇਰੀਆਂ।
ਉਹ ਕੀਨੇ ਖੇੜੇ ਵਾਲੇ ਵੀਰਾ ਜੱਸ ਸੁਣਾਏ, ਕੀਨੇ ਖੇੜੇ ਵਾਲੇ ਵੀਰਾ ਜੱਸ ਸੁਣਾਏ।
ਸੱਚੇ ਪਾਤਸ਼ਾਹ ਗੁਰਬਾਣੀ ਦੇ ਅੰਦਰ ਬਚਨ ਕਰਦੇ ਆ, ਜਿਹੜੇ ਸਤਿਗੁਰਾਂ ਦੇ ਸਤ ਬਚਨ ਦੇ ਵਿੱਚ ਰਹਿ ਕੇ।